ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਆ ਚੁੱਕੀਆਂ ਨੇ 2500 ਰੁਪਏ। ਤਾਂ ਕਿਹੜੇ ਲੋਕਾਂ ਦੀਆਂ ਆਈਆਂ ਨੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਪੰਜਾਬ ਦੇ ਵਿੱਚ ਕਾਫੀ ਮਹੀਨਿਆਂ ਤੋਂ ਪੈਨਸ਼ਨ ਹੈ ਜਿਹੜੀ ਉਹ ਰੁਕੀ ਹੋਈ ਸੀ, ਲੋਕਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਹੈ ਜਿਹੜੀਆਂ ਉਹ ਨਹੀਂ ਭੇਜੀਆਂ ਜਾ ਰਹੀਆਂ ਸਨ। ਤਾਂ ਹੁਣ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ। ਕਿਹੜੇ ਮਹੀਨੇ ਦੀ ਆਈ ਹੈ, ਕਿੰਨੀ ਆਈ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਦੱਸ ਦਈਏ ਕਿ ਪੈਨਸ਼ਨ ਜਿਹੜੀਆਂ ਉਹ ਆ ਚੁੱਕੀਆਂ। ਤੁਸੀਂ ਆਪਣੇ ਨੇੜੇ ਦੇ ਨੈੱਟ ਕੈਫੇ ਤੇ ਜਾਂ ਡਾਕ ਘਰੋਂ ਜਾਂ ਫਿਰ ਤੁਸੀਂ ਆਪਣੇ ਨੇੜੇ ਦੇ ਬੈਂਕ ਦੇ ਵਿੱਚੋਂ ਜਾ ਕੇ ਆਪਣੀ ਪੈਨਸ਼ਨ ਜ਼ਰੂਰ ਕਢਵਾ ਲਓ। ਤਾਂ ਪੈਨਸ਼ਨ ਕਿਹੜੇ ਲੋਕਾਂ ਦੀ ਆਈ ਹੈ ਤੇ ਕਿੰਨੀ ਆਈ ਹੈ, ਕਿਹੜੇ ਮਹੀਨੇ ਦੀ ਆਈ ਹੈ, ਇਹ ਵੀ ਜਾਣਨਾ ਜ਼ਰੂਰੀ ਹੈ, ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਪੈਨਸ਼ਨਾਂ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਪਾਈਆਂ ਗਈਆਂ ਸਨ। ਉਸ ਦੇ ਕਈ ਕਾਰਨ ਸੀ, ਕਈਆਂ ਦੀ ਵੈਰੀਫਿਕੇਸ਼ਨ ਦੇ ਕਾਰਨ ਸੀ, ਬਾਕੀ ਹੋਰ ਵੀ ਬਹੁਤ ਸਾਰੇ ਕਾਰਨ ਨੇ ਇਸ ਦੇ, ਤਾਂ ਕਰਕੇ ਪੈਨਸ਼ਨਾਂ ਰੁਕੀਆਂ ਹੋਈਆਂ ਸੀ। ਹੁਣ ਲਗਾਤਾਰ ਪੈਨਸ਼ਨਾਂ ਜਿਹੜੀਆਂ ਉਹ ਤੁਹਾਡੀਆਂ ਅੱਗੇ ਵੀ ਜਾਰੀ ਰਹਿਣਗੀਆਂ। ਤਾਂ ਹੁਣ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ ਕਿ ਕਿਹੜੀ ਪੈਨਸ਼ਨ ਆਈ ਹੈ, ਕਿ ਕਿਹੜੇ ਮਹੀਨੇ ਦੀ ਆਈ ਹੈ ਤੇ ਕਿੰਨੀ ਆਈ ਹੈ। ਤਾਂ ਦੋਸਤੋ, ਦੱਸ ਦਈਏ ਕਿ ਜਨਵਰੀ ਮਹੀਨੇ ਦੀਆਂ ਇਹ ਪੈਨਸ਼ਨਾਂ ਨਹੀਂ ਆਈਆਂ। ਜਿਹੜੀਆਂ ਹੁਣ ਤੁਹਾਡੇ ਖਾਤੇ ਦੇ ਪੈਨਸ਼ਨ ਆਈ ਹੈ ਤਾਂ ਉਹ ਦਸੰਬਰ ਮਹੀਨੇ ਦੀ ਪੈਨਸ਼ਨ ਆਈ ਹੈ। ਜਨਵਰੀ ਮਹੀਨੇ ਦੀ ਪੈਨਸ਼ਨ ਫਿਲਹਾਲ ਹਜੇ ਪੈਂਡਿੰਗ ਹੈ, ਕਿਉਂਕਿ ਜਨਵਰੀ ਮਹੀਨੇ ਦੀ ਪੈਨਸ਼ਨ ਰੁਕ ਕੇ ਆਵੇਗੀ, 11 ਤਰੀਕ ਨੂੰ ਵੀ ਆ ਸਕਦੀ ਹੈ। ਜਿਹੜੀ ਇਹ ਪੈਨਸ਼ਨ ਆਈ ਹੈ ਤੇ 1500 ਆਈ ਹੈ, 2500 ਨਹੀਂ ਹੋਈ। ਤਾਂ ਤੁਸੀਂ ਇਹ ਵੀ ਦੱਸਣਾ ਕਿ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ, ਤੁਹਾਡੀ ਪੈਨਸ਼ਨ ਆ ਚੁੱਕੀ ਹੈ ਜਾਂ ਨਹੀਂ ਆਈ, ਕਿੰਨੀ ਆਈ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ ਇੰਨਾ ਹੀ, ਧੰਨਵਾਦ।